ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking channel ਤੇ। ਅੱਜ ਆਪਾਂ ਬਣਾਵਾਂਗੇ ਆਲੂ ਪਾਲਕ ਦੀ ਬਹੁਤ ਵਧੀਆ ਭੁਰਜੀ, ਬਹੁਤ ਜ਼ਿਆਦਾ ਟੇਸਟੀ। ਇਹਦੇ ਲਈ ਆਪਾਂ ਦੋ ਗੁੱਟੀਆਂ ਪਾਲਕ ਦੀਆਂ, ਪਾਲਕ ਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਪਾਣੀ 'ਚ ਦੋ ਚਾਰ ਵਾਰ ਚੰਗੀ ਤਰ੍ਹਾਂ ਧੋ ਕੇ ਛੋਟੇ ਛੋਟੇ ਟੁਕੜਿਆਂ 'ਚ ਕੱਟ ਲਿਆ ਹੈ। ਤੇ ਇੱਧਰ ਆਪਾਂ ਚਾਰ ਲਿੱਤੇ ਨੇ ਆਲੂ, ਆਲੂ ਨੂੰ ਵੀ ਆਪਾਂ ਚੰਗੀ ਤਰ੍ਹਾਂ ਧੋ ਕੇ ਕੱਟਿਆ ਹੈ। ਤੇ ਦੋ ਪਿਆਜ਼ ਲਏ ਨੇ, ਉਹਨੂੰ ਆਪਾਂ ਲੰਬਾ ਲੰਬਾ ਕੱਟਿਆ ਹੈ। ਦੋ ਤਿੰਨ ਹਰੀਆਂ ਮਿਰਚਾਂ ਤੇ ਅਦਰਕ। ਚਲੋ ਆਪਾਂ ਤੁਹਾਨੂੰ ਦੱਸਦੇ ਹਾਂ ਕਿਸ ਤਰ੍ਹਾਂ ਤਿਆਰ ਕਰਾਂਗੇ ਆਪਾਂ ਪਾਲਕ ਦੀ ਭੁਰਜੀ। ਲਓ ਜੀ, ਇੱਕ ਕੜਾਹੀ ਦੇ ਵਿੱਚ ਆਪਾਂ ਸਰੋਂ ਦਾ ਤੇਲ ਪਾਇਆ, ਠੀਕ ਹੈ ਜੀ। ਇਹਦੇ ਵਿੱਚ ਪਾਵਾਂਗੇ ਹੁਣ ਇੱਕ ਚਮਚਾ ਆਪਾਂ ਜੀਰੇ ਦਾ ਤੇ ਨਾਲ ਹੀ ਪਾ ਦਾਂਗੇ ਆਪਾਂ ਇਹਦੇ ਵਿੱਚ ਪਿਆਜ਼। ਬਾਕੀ ਦੇ ਮਸਾਲੇ ਆਪਾਂ ਬਾਅਦ ਵਿੱਚ ਐਡ ਕਰਾਂਗੇ। ਪਿਆਜ਼ ਨੂੰ ਹੁਣ ਆਪਾਂ ਨਾਲ ਚੰਗੀ ਤਰ੍ਹਾਂ ਬਰਾਊਨ ਹੋਣ ਤੱਕ ਭੁੰਨਣਾ ਤੇ ਨਾਲ ਹੀ ਪਾਤੀਆਂ ਆਪਾਂ ਹਰੀਆਂ ਮਿਰਚਾਂ। ਅਦਰਕ ਵੀ ਆਪਾਂ ਨਾਲ ਹੀ ਪਾ ਦਾਂਗੇ। ਅਦਰਕ ਨੂੰ ਆਪਾਂ ਲੰਬਾ ਲੰਬਾ ਕੱਟਿਆ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਕੇ ਬਰਾਊਨ ਹੋਣ ਤੱਕ ਚੰਗੀ ਤਰ੍ਹਾਂ ਭੁੰਨਾਂਗੇ। ਇਸ ਤਰੀਕੇ ਨਾਲ ਤੁਸੀਂ ਪਾਲਕ ਦੇ ਆਲੂ ਦੀ ਭੁਰਜੀ ਬਣਾਇਓ, ਬਹੁਤ ਜ਼ਿਆਦਾ ਟੇਸਟੀ ਤੇ ਬਹੁਤ ਹੀ ਫਾਇਦੇਮੰਦ ਹੁੰਦੀ ਹੈ। ਪਾਲਕ ਤਾਂ ਸਿਹਤ ਲਈ ਚੰਗੀ ਬਹੁਤ ਆ। ਤੁਸੀਂ ਜ਼ਰੂਰ ਆਪਣੇ ਘਰੇ ਪਾਲਕ ਦੀ ਭੁਰਜੀ, ਪਾਲਕ ਦੇ ਪਕੌੜੇ, ਜਿਸ ਤਰੀਕੇ ਨਾਲ ਤੁਸੀਂ ਖਾਣਾ ਚਾਹੋ ਉਸ ਤਰੀਕੇ ਨਾਲ ਜ਼ਰੂਰ ਪਾਲਕ ਨੂੰ ਯੂਜ਼ ਕਰਿਆ ਕਰੋ। ਜੂਸ ਬਣਾ ਕੇ ਵੀ ਪੀ ਸਕਦੇ ਹੋ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਫਿਰ ਆਲੂ। ਪਾਲਕ ਦੇ ਤਾਂ ਬਹੁਤ ਜ਼ਿਆਦਾ ਫਾਇਦੇ ਨੇ, ਤੁਸੀਂ ਜ਼ਰੂਰ ਆਪਣੇ ਘਰੇ ਬਣਾ ਕੇ ਤਿਆਰ ਕਰੋ ਇਹ ਸਬਜ਼ੀ। ਟੇਸਟੀ ਵੀ ਬਹੁਤ ਜ਼ਿਆਦਾ ਲੱਗਦੀ ਆ। ਪਰੌਂਠਿਆਂ ਨਾਲ ਖਾਓ ਤੁਸੀਂ, ਰੋਟੀ ਨਾਲ ਖਾਓ, ਜਿਸ ਤਰੀਕੇ ਨਾਲ ਤੁਸੀਂ ਖਾਣਾ ਚਾਹੋ ਉਸ ਤਰੀਕੇ ਨਾਲ ਤੁਸੀਂ ਖਾ ਸਕਦੇ ਆ। 10 ਕੁ ਮਿੰਟ ਵਿੱਚ ਇਹ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੋ ਜਾਂਦੀ ਹੈ। ਚਲੋ ਜੀ, ਆਪਾਂ ਹੁਣ ਚੰਗੀ ਤਰ੍ਹਾਂ ਸਾਰੇ ਸਮਾਨ ਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ। ਲਓ ਜੀ, ਆਲੂਆਂ ਨੂੰ ਆਪਾਂ 2-3 ਮਿੰਟ ਚੰਗੀ ਤਰ੍ਹਾਂ ਪਕਾਵਾਂਗੇ ਢੱਕਣ ਬੰਦ ਕਰਕੇ। ਗੈਸ ਆਪਾਂ ਮੀਡੀਅਮ ਕਰਤਾ ਸੀ, ਠੀਕ ਹੈ ਜੀ। ਵਿੱਚ ਵਿੱਚ ਦੀ ਇਸੇ ਤਰੀਕੇ ਨਾਲ ਆਪਾਂ ਇਹਨੂੰ ਹਿਲਾਉਂਦੇ ਰਵਾਂਗੇ। ਇਸੇ ਤਰੀਕੇ ਨਾਲ ਹਿਲਾ ਕੇ ਆਪਾਂ ਚੰਗੀ ਤਰ੍ਹਾਂ ਚੈੱਕ ਕਰਾਂਗੇ ਕਿ ਆਲੂ ਆਪਣੇ ਕਿੰਨੇ ਕੁ ਬਣ ਗਏ, ਕਿਉਂਕਿ ਆਲੂ ਜਿਹੜੀ ਆਪਣੇ ਕੋਲ ਪਾਲਕ ਹੁੰਦੀ ਹੈ, ਪਾਲਕ ਬਹੁਤ ਛੇਤੀ ਬਣ ਕੇ ਤਿਆਰ ਹੋ ਜਾਂਦੀ ਹੈ, ਆਲੂ ਥੋੜ੍ਹਾ ਜਿਹਾ ਟਾਈਮ ਲੈਂਦੇ। ਇਸ ਕਰਕੇ ਆਪਾਂ ਪਹਿਲਾਂ ਆਲੂ ਤੇ ਪਿਆਜ਼ਾਂ ਨੂੰ ਚੰਗੀ ਤਰ੍ਹਾਂ ਭੁੰਨਾਂਗੇ। ਬਹੁਤ ਜ਼ਿਆਦਾ ਟੇਸਟੀ ਭੁਰਜੀ ਬਣ ਕੇ ਤਿਆਰ ਹੋਊਗੀ, ਤੁਸੀਂ ਆਪਣੇ ਘਰੇ ਜ਼ਰੂਰ ਬਣਾ ਕੇ ਦੇਖਿਓ। ਲਓ ਜੀ, ਆਪਾਂ ਇਸ ਤਰ੍ਹਾਂ ਵੀ ਚੈੱਕ ਕਰ ਸਕਦੇ ਹਾਂ, ਠੀਕ ਹੈ ਜੀ। ਹੁਣ ਆਪਾਂ 1 ਮਿੰਟ ਲਈ ਇਹਨੂੰ ਫੇਰ ਚੰਗੀ ਤਰ੍ਹਾਂ ਭੁੰਨ ਲਿਆ ਹੈ ਢੱਕ ਕੇ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਾਲਕ। ਆਪਾਂ ਇਹਦੇ ਵਿੱਚ ਹਜੇ ਨਮਕ, ਮਿਰਚ ਮਸਾਲੇ ਨਹੀਂ ਪਾਏ ਨੇ, ਉਹ ਸਭ ਕੁਝ ਆਪਾਂ ਬਾਅਦ ਵਿੱਚ ਐਡ ਕਰਾਂਗੇ। ਆਪਾਂ ਇਹਦੇ ਵਿੱਚ ਕੋਈ ਪਾਣੀ ਵੀ ਨਹੀਂ ਐਡ ਕਰਨਾ, ਕਿਉਂਕਿ ਪਾਲਕ ਬਹੁਤ ਜ਼ਿਆਦਾ ਪਾਣੀ ਛੱਡ ਦਿੰਦੀ ਹੈ, ਠੀਕ ਹੈ ਜੀ। ਚੰਗੀ ਤਰ੍ਹਾਂ ਪਾਲਕ ਨੂੰ ਵੀ ਆਪਾਂ ਕੜਾਹੀ ਦੇ ਵਿੱਚ ਪਾਤਾ, ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਹਿਲਾ ਦਾਂਗੇ। ਪਾਲਕ ਦਾ ਜੂਸ ਬਣਾ ਕੇ ਵੀ ਤੁਸੀਂ ਪੀ ਸਕਦੇ ਹੋ, ਬਹੁਤ ਵਧੀਆ ਹੁੰਦੀ ਹੈ ਪਾਲਕ। ਗਰਮੀਆਂ ਸਰਦੀਆਂ ਤੁਸੀਂ ਖਾ ਸਕਦੇ ਹੋ, ਖੂਨ ਵੀ ਸਾਫ਼ ਹੁੰਦਾ, ਨਵਾਂ ਖੂਨ ਵੀ ਬਣਾਉਂਦੀ ਹੈ। ਬਹੁਤ ਵਧੀਆ ਚੀਜ਼ ਆ ਪਾਲਕ ਜੀ, ਤੁਸੀਂ ਜ਼ਰੂਰ ਖਾਇਆ ਕਰੋ। ਲਓ ਜੀ, ਆਪਾਂ ਚੰਗੀ ਤਰ੍ਹਾਂ ਹਿਲਾਤਾ ਸਾਰਾ। ਗੈਸ ਹਮੇਸ਼ਾ ਆਪਾਂ ਮੀਡੀਅਮ ਹੀ ਤੇ ਸਬਜ਼ੀ ਤਿਆਰ ਕਰਾਂਗੇ, ਜ਼ਿਆਦਾ ਗੈਸ ਆਪਾਂ ਤੇਜ਼ ਨਹੀਂ ਕਰਨੀ, ਠੀਕ ਹੈ ਜੀ।
ਲਓ ਜੀ, ਹੁਣ ਆਪਾਂ ਇਹਨੂੰ ਢੱਕ ਦਾਂਗੇ। ਹੁਣ 2-3 ਮਿੰਟਾਂ ਬਾਅਦ ਆਪਾਂ ਇਹਦੀ ਚੈੱਕ ਕਰਾਂਗੇ ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਮਸਾਲੇ। ਸਭ ਤੋਂ ਪਹਿਲਾਂ ਇੱਕ ਚਮਚਾ ਪਾਵਾਂਗੇ ਆਪਾਂ ਨਮਕ ਦਾ, ਅੱਧਾ ਚਮਚਾ ਪਾਵਾਂਗੇ ਆਪਾਂ ਇਹਦੇ ਵਿੱਚ ਹਲਦੀ ਦਾ, ਤੇ ਹੁਣ ਪਾਵਾਂਗੇ ਆਪਾਂ ਅੱਧਾ ਕੁ ਚਮਚੇ ਤੋਂ ਘੱਟ ਕਸ਼ਮੀਰੀ ਮਿਰਚ, ਥੋੜ੍ਹੀ ਜਿਹੀ ਪਾਵਾਂਗੇ ਆਪਾਂ ਲਾਲ ਮਿਰਚ। ਕੋਈ ਵੀ ਮਸਾਲਾ ਆਪਾਂ ਜ਼ਿਆਦਾ ਐਡ ਨਹੀਂ ਕਰਨਾ, ਕਿਉਂਕਿ ਜਿੰਨੀ ਕੁ ਆਪਣੇ ਕੋਲ ਭੁਰਜੀ ਹੈ ਉਸ ਹਿਸਾਬ ਨਾਲ ਹੀ ਆਪਾਂ ਸਾਰੇ ਮਸਾਲੇ ਤਿਆਰ ਕਰਾਂਗੇ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ ਤਾਂ ਕਿ ਆਪਣੇ ਮਸਾਲੇ ਚੰਗੀ ਤਰ੍ਹਾਂ ਪੱਕ ਜਾਣ ਤੇ ਗੈਸ ਆਪਾਂ ਮੀਡੀਅਮ ਹੀ ਰੱਖਾਂਗੇ। ਬਹੁਤ ਜ਼ਿਆਦਾ ਟੇਸਟੀ ਕਰਾਰੀ ਕਰਾਰੀ ਆਪਣੀ ਭੁਰਜੀ ਬਣ ਕੇ ਆਪਾਂ ਕਰਾਂਗੇ ਤਿਆਰ। ਲਓ ਜੀ, ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਹਿਲਾ ਦਾਂਗੇ। ਤੁਸੀਂ ਵੀ ਇਸੇ ਤਰੀਕੇ ਨਾਲ ਚੰਗੀ ਤਰ੍ਹਾਂ ਇਹਨੂੰ ਹਿਲਾਉਣਾ ਹੈਗਾ, ਠੀਕ ਹੈ ਜੀ। ਤੇ ਹੁਣ 1 ਮਿੰਟ ਲਈ ਆਪਾਂ ਢੱਕਣ ਨੂੰ ਫੇਰ ਬੰਦ ਕਰ ਦਾਂਗੇ। ਲਓ ਜੀ, ਦੇਖੋ ਤੁਸੀਂ ਕਿੰਨੀ ਵਧੀਆ ਆਪਣੀ ਭੁਰਜੀ ਬਣ ਕੇ ਤਿਆਰ ਹੋਈ ਆ, ਬਹੁਤ ਵਧੀਆ ਤਰੀਕੇ ਦੇ ਨਾਲ, ਬਿਲਕੁਲ ਘੱਟ ਟਾਈਮ 'ਚ। ਤੁਸੀਂ ਵੀ ਇਸੇ ਤਰੀਕੇ ਨਾਲ ਆਪਣੇ ਘਰੇ ਬਣਾਇਓ ਫਟਾਫਟ। ਮਾਰਨਿੰਗ ਦੇ ਵਿੱਚ ਜੇ ਤੁਹਾਨੂੰ ਜਲਦੀ ਹੈ ਤਾਂ ਤੁਸੀਂ ਛੇਤੀ ਛੇਤੀ ਬਣਾ ਕੇ ਭੁਰਜੀ ਨੂੰ ਤਿਆਰ ਕਰ ਸਕਦੇ ਹੋ। ਲਓ ਜੀ, ਗੈਸ ਨੂੰ ਕਰਤਾ ਆਪਾਂ ਮੀਡੀਅਮ ਤੇ ਹੁਣ 1 ਮਿੰਟ ਲਈ ਆਪਾਂ ਇਹਨੂੰ ਫੇਰ ਪਕਾ ਲਿਆ। ਲਓ ਜੀ, ਤੁਸੀਂ ਆਪ ਦੇਖ ਸਕਦੇ ਹੋ, ਬਹੁਤ ਵਧੀਆ ਕਲਰ ਤੇ ਖਾਣ 'ਚ ਵੀ ਬਹੁਤ ਜ਼ਿਆਦਾ ਟੇਸਟੀ ਆਪਣੀ ਭੁਰਜੀ ਬਣ ਕੇ ਤਿਆਰ ਹੋਈ ਹੈ। ਲਓ ਜੀ, ਇਸੇ ਤਰੀਕੇ ਨਾਲ ਤੁਸੀਂ ਆਪਣੇ ਘਰੇ ਜ਼ਰੂਰ ਬਣਾਇਓ ਭੁਰਜੀ, ਬਹੁਤ ਸੌਖੇ ਤਰੀਕੇ ਨਾਲ ਤੇ ਬਹੁਤ ਜ਼ਿਆਦਾ ਟੇਸਟੀ। ਤੇ ਆਪਣੀ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਆਪਾਂ ਆਉਣ ਵਾਲੀ ਵੀਡੀਓ ਦੇ ਨਾਲ, ਤਾਂ ਕਿ ਅਸੀਂ ਰੋਜ਼-ਰੋਜ਼ ਤੁਹਾਡੇ ਲਈ ਨਵੀਂ ਨਵੀਂ ਵੀਡੀਓ ਲੈ ਕੇ ਆਈਏ। ਓਕੇ ਜੀ, thank you.